ਕਿੰਨੇ ਦਿਨਾਂ ਦਾ ਹੋ ਗਿਆ ਮਿੱਠੂ ਕਟਰੂ?
ਇਹ ਹੋ ਗਿਆ ਬਾਈ ਪੰਦਰਾਂ ਸਤਾਰਾਂ ਦਿਨਾਂ ਦਾ ਬਾਈ।
ਅੱਛਾ, ਚੁੰਗਿਆ ਦੁੱਧ ਅੱਜ?
ਨਾ, ਅੱਜ ਨਹੀਂ ਦੁੱਧ ਚੁੰਗਿਆ ਬਾਈ।
ਅੱਛਾ, ਐਂ ਕਾਹਤੋਂ ਕਰਦਾ ਤੇ ਮੂੰਹ ਜਿਹਾ ਹਿਲਾਉਂਦਾ ਨਾ?
ਕੰਮ ਦਾ ਜਾਏ ਬਾਈ।
ਬੁਖਾਰ ਜ਼ਿਆਦਾ, ਕੱਲ੍ਹ ਇਹਦੀ ਮਾਂ ਨੂੰ ਬੁਖਾਰ ਹੋ ਗਿਆ ਨਾ।
ਹਾਂ ਬਾਈ, ਕੱਲ੍ਹ ਦੀ ਮਾਤਾ।
ਉਹ ਠੀਕ ਆ ਹੁਣ?
ਹਾਂ, ਠੀਕ।
ਚੱਕੀ ਸਿਰੇ ਦਾ ਛੱਡ ਦੇ, ਔਖਾ ਜਿਹਾ ਹੋ ਰਿਹਾ ਨਾ।
ਹੂੰ।
ਬੁਖਾਰ ਕਰਕੇ ਆ ਮਿੱਠੂ।
ਓਕੇ ਬਾਈ, ਲਾਓ ਟੀਕੇ ਬਾਈ।
ਕੱਲ੍ਹ ਇਹਦੀ ਮਾਂ ਦਾ ਬੁਖਾਰ ਵਾਲਾ ਦੁੱਧ ਚੁੰਗ ਗਿਆ ਨਾ ਇਹ।
ਇਹਨੂੰ ਠੀਕ ਕਰੋ ਜੀ ਡਾਕਟਰ ਸਾਹਿਬ।
ਅੱਜ ਮੂੰਹ ਕਿਵੇਂ ਕਰਦਾ?
Dr Balwinder khangura ਜੀ, ਇਹਨੂੰ ਠੀਕ ਕਰੋ ਬੁਖਾਰ ਨੂੰ, ਨਾਲੇ ਮਦਰ ਨੂੰ, ਨਾਲੇ ਇਹਦੇ ਸਨ ਨੂੰ।
ਅੰਗਰੇਜ਼ੀ ਲਾ ਕੇ ਮਿੱਠੂ ਬੋਲਣ ਯਾਰ।
ਆਏ ਗੁੱਡ।
ਹੈ ਓਏ।
ਥੋੜਾ ਘਟਾ ਦੇ।
ਕੱਲਾ ਸਿਰ ਚ ਪਾਉਣਾ ਮਿੱਠੂ ਪਾਣੀ।
ਓਕੇ ਵੀਰੇ। ਕੰਮ ਦਾ ਬਾਈ।
ਹੈ।
ਬੁਖਾਰ ਕਰਕੇ। ਕਿੰਨੇ ਕੁ ਮਿੰਟ ਪਾਈਏ ਜੀ ਇਹਨੂੰ ਬਾਈ ਡਾਕਟਰ ਸਾਹਿਬ?
ਬਾ ਪਾ ਦੋ, ਕੋਈ ਨਹੀਂ, ਵਿੱਚ ਦੀ ਫੇਰ ਪਾ ਦਿਓ। ਪੰਜ ਚਾਰ ਮਿੰਟ ਪਾ ਦਿਓ ਪਾਣੀ, ਫਿਰ ਹਟ ਜਿਓ।
ਮਿੰਟ ਪਾ ਦੋ ਬਾਈ।
ਵਿੱਚ ਦੀ ਫੇਰ ਪਾ ਦਾਂਗੇ ਪਾਣੀ, ਇੰਨੇ ਸੈੱਟ ਹੋ ਜਾਊਗਾ, ਰਿਲੈਕਸ ਮਿਲ ਜੂਗਾ ਇਹਨੂੰ।
ਕੱਪੜੇ ਸਾਡੇ ਲੱਤਾਂ ਜਿਹੀਆਂ ਹੋਈਆਂ।